ਇਹ ਉਹ ਅਕਾਲੀ ਦਲ ਹੈ ਜਿਹੜਾ ਪੰਤਾਲੀਆਂ ਤੋਂ ਕਦੇ ਘਟਿਆ ਨਹੀਂ। ਅੱਜ ਦੇਖ ਲਓ, ਦੋ ਸੀਟਾਂ ਤੇ ਖੜੇ ਆ। ਕਿਉਂ ਖੜੇ ਆ? ਜਿਹੜੇ ਚਾਲੀ ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕਰਕੇ ਉਹਨਾਂ ਪੰਥ ਨੂੰ ਹੀ ਗੁਰੂ ਸਾਹਿਬ ਦੇ ਅੰਗ ਖਿਲਾਰਤੇ ਵੋਟਾਂ ਖਾਤਰ। ਧਰਮ ਦੀ ਘੁੜਸਵਾਰੀ ਕਰਨ ਲੱਗੇ ਲੋਕ। ਜਥੇਦਾਰਾਂ ਨੂੰ ਚੀਫ ਮਿਨਿਸਟਰ ਦੇ ਘਰ ਸੱਦਿਆ ਜਾਂਦਾ ਹੈ, ਉੱਥੋਂ ਹੁਕਮ ਦਵਾਏ ਜਾਂਦੇ ਆ। ਕਾਉਂਕੇ ਸਾਹਿਬ ਵਰਗੇ ਜਥੇਦਾਰ, ਅੱਜ ਉਹਨਾਂ ਦੀ ਮੌਤ ਦੀ ਖਬਰ ਅੱਗ ਵਾਂਗੂ ਹਰ ਬੰਦੇ ਨੂੰ ਚਿੰਤਨ ਕਰਨ ਦੇ ਉੱਤੇ ਮਜਬੂਰ ਕਰ ਰਹੀ ਹੈ। ਕੀ ਕਹਿੰਦੀ ਹੈ ਉਹ? ਉਹ ਇਹ ਕਹਿੰਦੀ ਹੈ, ਕਾਉਂਕੇ ਸਾਹਿਬ ਦੀ ਜਿਹੜੀ ਮੌਤ ਹੈ, ਉਹ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਕਾਨੂੰਨ ਦੀ ਕੋਈ ਸਥਾਪਨਾ ਨਹੀਂ ਹੈ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ, ਪੁਲਿਸ ਵਾਲੇ ਕਠਪੁਤਲੀਆਂ ਬਣ ਗਏ। ਜਿਹੜੇ ਬਦਲਣ ਆਏ ਸੀ, ਜਿਹੜੇ ਬਦਲਾਅ ਲੈ ਕੇ ਆਏ ਸੀ, ਉਹ ਤਾਂ ਪਤੰਦਰ ਲੱਭਦੇ ਹੀ ਨਹੀਂ। ਉਹ ਤਾਂ ਡੂਢ ਡੂਢ ਸੌ ਗੱਡੀ ਲੈ ਕੇ ਐ ਭਵੀਰੀਆਂ ਨੂੰ ਫਿਰਦੇ ਆ। ਉਦੋਂ ਕਹਿੰਦੇ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ। ਯਾਰ ਤਾਂ ਦੱਬ ਗਿਆ ਠੇਕੇਦਾਰਾਂ ਦੇ ਥੱਲੇ, ਯਾਰ ਤਾਂ ਦੱਬ ਗਿਆ ਚੋਰੀ ਦੇ ਥੱਲੇ, ਯਾਰ ਤਾਂ ਜਵਾਬ ਨਹੀਂ ਦਿੰਦਾ। ਮਨੁੱਖੀ ਅਧਿਕਾਰਾਂ ਦੇ ਲਈ ਸਭ ਕੁਝ ਵਾਰਤਾ। ਦਸ਼ਮੇਸ਼ ਪਿਤਾ, ਦਰਬਾਰ ਸਾਹਿਬ ਚੌਵਰਨਾਂ ਲਈ ਖੁੱਲਾ, ਜ਼ਾਤ ਪਾਤ ਮਿਟਾਈ, ਊਚ ਨੀਚ ਮਿਟਾਈ। ਔਰ ਕਿਆ ਮਾਨਸ ਕੀ ਜਾਤ ਸਭ ਹੈ ਏਕ ਹੈ ਪਹਿਚਾਨ ਬੋ। ਨੀਲਾ ਸਮੁੰਦਰ ਬਣਾਈਏ, ਅੱਜ ਲਾਲ ਸਮੁੰਦਰ 'ਚ ਇੱਕ ਦੂਜੇ ਨੂੰ ਵੱਢਣ ਟੁੱਕਣ ਲੱਗੇ ਆ। ਓਏ ਉੱਥੇ ਜਾਈ ਨਾ, ਉੱਥੇ ਸੁਣੀ ਨਾ, ਪਤਾ ਨਹੀਂ ਕਿਉਂ ਢਿੱਡ ਪੀੜ ਹੁੰਦੀ ਹੈ ਭਾਈ, ਮੈਨੂੰ ਤਾਂ ਸਮਝ ਨਹੀਂ ਆਈ ਗੱਲ। ਈਰਖਾ ਨਾਲ ਸਾਰੇ ਲਾਲ ਸਮੁੰਦਰ ਦੇ ਵਿੱਚ ਤੈਰ ਰਹੇ, ਇੱਕ ਦੂਜੇ ਨੂੰ ਵੱਢ ਰਹੇ, ਖੂਨ ਨਾਲ ਲਿਬੜਿਆ ਸਮੁੰਦਰ। ਓਏ ਨੀਲਾ ਸਮੁੰਦਰ ਬਣਾਓ, ਹਰੇਕ ਦੇ ਤੈਰਨ ਦੀ ਥਾਂ ਬਣਾਓ। ਮੈਂ ਜਿਹੜੇ ਲੋਕ ਮੇਰਾ ਵਿਰੋਧ ਕਰਦੇ ਆ, ਵਿਰੋਧ ਤਾਂ ਅੱਜ ਸਭ ਤੋਂ ਵੱਡਾ ਵਿਕਾਸ ਹੈ। ਅੰਬ ਦੇ ਹੀ ਰੋੜੇ ਲੱਗਦੇ ਆ, ਨਿੰਮ ਦੇ ਤਾਂ ਕੋਈ ਰੋੜੇ ਨਹੀਂ ਮਾਰਦਾ, ਮਰੇ ਕੁੱਤੇ ਦੇ ਲੱਤ ਮਾਰਦਾ ਕੋਈ? ਦੱਸੋ, ਬੋਲੇ ਸੋ ਨਿਹਾਲ। ਵਿਰੋਧ ਤਾਂ ਸਭ ਤੋਂ ਵੱਡਾ ਵਿਕਾਸ ਹੈ। ਮੈਂ ਕਹਿੰਦਾ ਕਿ ਅਸੀਂ ਗੁਰੂ ਸਾਹਿਬਾਨਾਂ ਦੀ ਇਸ ਪਾਰਟੀ ਦੀ ਵਿਚਾਰਧਾਰਾ ਨਾਲ ਜੁੜੇ ਹੋਏ ਹਾਂ।
ਅੱਡ ਅੱਡ ਸਾਡੀਆਂ ਭਾਸ਼ਾਵਾਂ, ਅੱਡ ਅੱਡ ਸਾਡੀਆਂ ਜ਼ਾਤਾਂ, ਅੱਡ ਅੱਡ ਸਾਡਾ ਕਲਚਰ, ਅੱਡ ਅੱਡ ਸਾਡਾ ਖਾਣ ਪਾਣ। ਲੈ ਤੁਸੀਂ ਸਾਊਥ ਇੰਡੀਆ ਚਲੇ ਜਾਓ, ਜ਼ਬਾਨ ਨਹੀਂ ਸਮਝ ਆਉਂਦੀ, ਪਰ ਸਾਡੀ ਇਸ ਅਨੇਕਤਾ ਦੇ ਵਿੱਚ ਏਕਤਾ ਹੈ ਔਰ ਉਸ ਏਕਤਾ ਨੂੰ ਭੰਗ ਨਹੀਂ ਹੋਣ ਦਿਆਂਗੇ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਨੂੰ ਕਦੇ ਡਿੱਗਣ ਨਹੀਂ ਦਿਆਂਗੇ। ਇਹ ਪਰਿਵਾਰ ਦੀ ਏਕਤਾ ਸਿਰਜੀ ਹੈ। ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜੀ ਚੋਂ ਨਿਕਲੇ, ਆਪੇ ਗੁਰ ਚੇਲਾ, ਵਾਹੋ ਵਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ, ਜਦੋਂ ਨਿਕਲੇ ਤੇ ਭਾਈ ਸਾਹਿਬ ਨੇ ਕਮਰ ਕਸਾ ਖੋਲਿਆ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੀ ਪਵਿੱਤਰ ਦੇਹੀ ਤੇ ਜਦੋਂ ਕਮਰ ਕਸਾ ਖੋਲ ਕੇ ਪਾਉਣ ਲੱਗੇ ਤੇ ਗੁਰੂ ਸਾਹਿਬ ਨੇ ਕਿਹਾ, ਭਾਈ ਸਾਹਿਬ, ਇਹ ਚਾਲੀ ਵੀ ਮੇਰੇ ਪੁੱਤਰ ਹੀ ਨੇ, ਜੇ ਤੇਰੇ ਕੋਲ ਚਾਲੀ ਹੋਰ ਕੱਪੜੇ ਹਨ ਤਾਂ ਪਾਈ, ਨਹੀਂ ਤਾਂ ਨਾ ਪਾਈ। ਇਹ ਉਸ ਪਰਿਵਾਰ ਦਾ ਪ੍ਰਮਾਣ ਹੈ। ਬਾਬੇ ਨਾਨਕ ਨੇ ਹੱਕ ਹਲਾਲ ਦੀ ਦੁਹਾਈ ਦਿੱਤੀ। ਉਹ ਭਾਈ ਲਾਲੋ ਦੇ ਖੜੇ, ਉੱਥੇ ਦੁੱਧ ਚੋਂ, ਉੱਥੇ ਰੋਟੀ ਚੋਂ ਦੁੱਧ ਕੱਢਿਆ ਹੱਕ ਹਲਾਲ ਦੀ। ਅੱਜ ਕੱਲ ਕਿਹੜਾ ਖਬਰ ਹੱਕ ਹਲਾਲ? ਜਿੱਥੇ ਲੱਖ ਲੱਭਦਾ, ਮਲਕ ਭਾਬੋ ਦੇ ਜਾ ਕੇ ਆਇਆ ਗੋਡੇ ਘੁੱਟਣਾ, ਸਿਸਟਮ ਦੇ ਗੁਲਾਮ ਬਣੇ। ਉਹ ਮੈਂ ਫਲਾਣੇ ਪੋਲੀਟੀਸ਼ੀਅਨ ਦੇ ਨਾਲ ਖੜੂ, ਉਹ ਮੈਂ ਫਲਾਣੇ ਲੀਡਰ ਦੇ ਨਾਲ ਖੜੂ, ਉਹ ਬੜਕ ਮਾਰ ਕੇ ਮੇਰਾ ਕੰਮ ਕਰਾ ਦੂ। ਰਾਜਨੀਤੀ ਗੁਲਾਮੀ ਨਾਲ ਨਹੀਂ ਚੱਲਣੀ, ਨੀਤੀਆਂ ਨਾਲ ਚੱਲਣੀ ਹੈ, ਨੀਤੀਆਂ ਨਾਲ। ਬਣਾਈ ਆ ਕੋਈ ਨੀਤੀ? ਬਣਾਈ ਆ ਕੋਈ ਕੌਮ ਨੂੰ ਉਸਾਰਨ ਦੀ ਨੀਤੀ, ਕੌਮ ਨੂੰ ਖੜਾ ਕਰਨ ਦੀ ਨੀਤੀ? ਤੇ ਮੈਨੂੰ ਦੱਸਣ, ਜਿਹੜੇ ਬਦਲਣ ਆਏ ਸੀ, ਜਿਹੜੇ ਬਦਲਾਅ ਲੈ ਕੇ ਆਏ ਸੀ, ਉਹ ਤਾਂ ਪਤੰਦਰ ਲੱਭਦੇ ਹੀ ਨਹੀਂ। ਉਹਦਾ ਡੂਢ ਡੂਢ ਸੌ ਗੱਡੀ ਲੈ ਕੇ ਐ ਭਵੀਰੀਆਂ ਨੂੰ ਫਿਰਦੇ ਆ। ਉਦੋਂ ਕਹਿੰਦੇ ਜਿਹੜੇ ਯਾਰ ਨੂੰ ਦੱਬਣ ਨੂੰ ਫਿਰਦੇ ਆ। ਯਾਰ ਤਾਂ ਦੱਬ ਗਿਆ ਠੇਕੇਦਾਰਾਂ ਦੇ ਥੱਲੇ, ਯਾਰ ਤਾਂ ਦੱਬ ਗਿਆ ਚੋਰੀ ਦੇ ਥੱਲੇ, ਯਾਰ ਤਾਂ ਜਵਾਬ ਨਹੀਂ ਦਿੰਦਾ। ਸਾਡੀ ਕੌਮ ਉਦੋਂ ਤੱਕ ਨਹੀਂ ਉੱਠ ਸਕਦੀ ਜਿਹਦੀ ਕੋਠੀ ਦਾਣੇ, ਭਰਾਵੋ, ਉਹਦੇ ਕਮਲੇ ਵੀ ਸਿਆਣੇ। ਸਾਡੀ ਕੌਮ ਪੰਜਾਬੀ ਉਦੋਂ ਤੱਕ ਉੱਠ ਨਹੀਂ ਸਕਦੇ ਜਦੋਂ ਤੱਕ ਸਾਡੀ ਆਰਥਿਕਤਾ ਨਹੀਂ ਬਣਦੀ, ਜਦੋਂ ਤੱਕ ਪੰਜਾਬ ਨੂੰ ਇੱਜ਼ਤ ਦੀ ਰੋਟੀ ਨਹੀਂ ਮਿਲਦੀ, ਜਦੋਂ ਤੱਕ ਕਿਸਾਨੀ ਖੜੀ ਨਹੀਂ ਹੁੰਦੀ। ਅੱਧਾ ਘੰਟਾ ਮੇਰੀ ਗੱਲ ਸੁਣ ਲੈਣਾ ਤੇ ਉਸ ਤੋਂ ਬਾਅਦ ਜਦੋਂ ਜਾਓਗੇ, ਜੇ ਪੰਜ ਹਜ਼ਾਰ ਹੈ ਤਾਂ ਪੰਜਾਹ ਹਜ਼ਾਰ ਨੂੰ ਸੁਣਾਊ ਤੇ ਅਲਖ ਜਗਾਊ। ਇਹੀ ਮੇਰਾ ਮਕਸਦ ਹੈ ਔਰ ਮੇਰਾ ਮਕਸਦ ਇਸ ਸਿਸਟਮ ਦੇ ਖਿਲਾਫ ਹੈ। ਜਿਹੜਾ ਮੇਰਾ ਵਿਰੋਧ ਕਰਦੇ ਆ, ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ।
ਉਹ ਮੈਨੂੰ ਬਿਹਤਰ ਬਣਾਉਣ ਲਈ ਅੱਗੇ ਖੜਦੇ ਆ। ਬਾਬੇ ਨਾਨਕ ਨੂੰ ਕੋਈ ਨਿੰਦਦਾ ਸੀ, ਉਹ ਕਹਿੰਦਾ ਨਿੰਦਕ ਬਾਬਾ ਵੀਰ ਹਮਾਰਾ। ਜਿਹੜੇ ਨਿੰਦਦੇ ਨੇ ਉਹ ਤਾਂ ਬਗੈਰ ਸਾਬਣ ਮੇਰੇ ਕਰਮ ਧੋਂਦੇ ਆ। ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਇਸ ਕਰਕੇ ਅੱਜ ਜਿਹੜੀ ਗੱਲ ਕਰਨੀ ਹੈ, ਉਹ ਪੰਜਾਬ ਖੜਾ ਕਿੱਦਾਂ ਹੁੰਦਾ, ਆਪਾਂ ਉਸ ਚੀਜ਼ ਦੀ ਗੱਲ ਕਰਨੀ ਹੈ। ਉਹ ਮਿੱਤਰੋ, ਜਦੋਂ ਤੁਸੀਂ ਦਰਬਾਰ ਸਾਹਿਬ ਦੀ ਪਰਿਕਰਮਾ ਕਰਦੇ ਹੋ, ਅਕਾਲ ਤਖਤ ਸਾਹਿਬ ਆਉਂਦਾ। ਯਾਦ ਕਰੋ ਅਕਾਲੀ ਫੂਲਾ ਸਿੰਘ ਨੂੰ, ਜਥੇਦਾਰ ਸਾਹਿਬ ਨੇ ਗੋਡੇ ਲਵਾਤੇ ਸੀ ਪੰਜਾਬ ਦੇ ਸ਼ਹਿਨਸ਼ਾਹ ਮਹਾਰਾਜਾ ਰਣਜੀਤ ਸਿੰਘ ਦੇ ਗੋਡਿਆਂ ਪਰਨੇ ਕਰਦਾ ਸੀ। ਕਹਿੰਦਾ ਤੂੰ ਗਿਆ ਮੌਰਾਂ ਕੋਲ, ਹੁਣ ਤੇਰੇ ਮਹਿਲ ਦਾ ਲੰਗਰ ਨਹੀਂ ਇੱਥੇ ਵਰਤਣਾ, ਸੰਗਤ ਵਰਤਾਊ। ਉਹ ਕਹਿੰਦਾ ਬਿਲਕੁਲ ਠੀਕ। ਕੋੜੇ ਵੀ ਸਜ਼ਾ ਦਿੱਤੀ, ਉਹ ਮੰਨਿਆ। ਕਿਉਂ ਮੰਨਿਆ? ਕਿਉਂਕਿ ਝੰਡੇ ਬੁੰਗੇ ਜੁਗੋ ਜੁਗ ਅਟਲ। ਦਰਬਾਰ ਸਾਹਿਬ ਦੇ ਵਿੱਚ ਧਰਮ ਦਾ ਝੰਡਾ ਢਾਈ ਫੁੱਟ ਉੱਚਾ ਰਾਜਨੀਤੀ ਨਾਲੋਂ। ਅੱਜ ਕੀ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹਨ? ਅੱਜ ਜਥੇਦਾਰਾਂ ਨੂੰ ਘਰੇ ਬੁਲਾਇਆ ਜਾਂਦਾ ਹੈ। ਧਰਮ ਨੂੰ ਜਿਹਦੀ ਸਵਾਰੀ ਹੋਣੀ ਚਾਹੀਦੀ ਸੀ, ਜਿਹਦੀ ਸਿਹਤ ਹੋਣੀ ਚਾਹੀਦੀ ਸੀ, ਧਰਮ ਦੀ ਘੁੜਸਵਾਰੀ ਕਰਨ ਲੱਗੇ ਲੋਕ। ਜਥੇਦਾਰਾਂ ਨੂੰ ਚੀਫ ਮਿਨਿਸਟਰ ਦੇ ਘਰ ਸੱਦਿਆ ਜਾਂਦਾ ਹੈ, ਉੱਥੋਂ ਹੁਕਮ ਦਵਾਏ ਜਾਂਦੇ ਆ। ਕਾਉਂਕੇ ਸਾਹਿਬ ਵਰਗੇ ਜਥੇਦਾਰ, ਅੱਜ ਉਹਨਾਂ ਦੀ ਮੌਤ ਦੀ ਖਬਰ ਅੱਗ ਵਾਂਗੂ ਹਰ ਬੰਦੇ ਨੂੰ ਚਿੰਤਨ ਕਰਨ ਦੇ ਉੱਤੇ ਮਜਬੂਰ ਕਰ ਰਹੀ ਹੈ। ਕੀ ਕਹਿੰਦੀ ਹੈ ਉਹ? ਉਹ ਇਹ ਕਹਿੰਦੀ ਹੈ, ਕਾਉਂਕੇ ਸਾਹਿਬ ਦੀ ਜਿਹੜੀ ਮੌਤ ਹੈ, ਉਹ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਕਾਨੂੰਨ ਦੀ ਕੋਈ ਸਥਾਪਨਾ ਨਹੀਂ ਹੈ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਪੁਲਿਸ ਵਾਲੇ ਕਠਪੁਤਲੀਆਂ ਬਣ ਗਏ। ਕੱਲੇ ਪੁਲਿਸ ਵਾਲਿਆਂ ਨੂੰ ਨਾ ਦੇਖੋ, ਜਿਹੜੇ ਪੁਲਿਸ ਵਾਲਿਆਂ ਦੇ ਉੱਤੇ ਹੁਕਮ ਸੁਣਾਉਂਦੇ ਸੀ ਉਹ ਅਸਲੀ ਜ਼ਿੰਮੇਵਾਰ ਨੇ। ਜਦੋਂ ਤੁਸੀਂ ਕਾਨੂੰਨ ਦਾ ਸਿਆਸੀਕਰਨ ਕਰ ਦਿਓਗੇ, ਪੁਲਿਸ ਦਾ ਸਿਆਸੀਕਰਨ ਕਰ ਦਿਓਗੇ ਤੇ ਨਿੱਜੀ ਮਫਾਦ ਦੇ ਵਾਸਤੇ, ਨਿੱਜੀ ਫਾਇਦਿਆਂ ਦੇ ਵਾਸਤੇ ਤੁਸੀਂ ਕਾਨੂੰਨ ਨੂੰ ਆਪਣੀ ਕਠਪੁਤਲੀ ਬਣਾ ਕੇ ਇਸਤੇਮਾਲ ਕਰੋਗੇ ਤੇ ਫਿਰ ਲੋਕ ਸਜ਼ਾ ਦਿੰਦੇ ਆ। ਇਹ ਉਹ ਅਕਾਲੀ ਦਲ ਹੈ ਜਿਹੜਾ ਪੰਤਾਲੀਆਂ ਤੋਂ ਕਦੇ ਘਟਿਆ ਨਹੀਂ। ਅੱਜ ਦੇਖ ਲਓ, ਦੋ ਸੀਟਾਂ ਤੇ ਖੜੇ ਆ। ਕਿਉਂ ਖੜੇ ਆ? ਜਿਹੜੇ ਚਾਲੀ ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕਰ ਗਏ, ਉਹਨਾਂ ਪੰਥ ਨੂੰ ਹੀ ਗੁਰੂ ਸਾਹਿਬ ਦੇ ਅੰਗ ਖਿਲਾਰਤੇ ਵੋਟਾਂ ਖਾਤਰ।
ਉਹ ਭਾਈ, ਕਿੰਨਾ ਗਿਰਾਂਗੇ ਆਪਾਂ? ਕਿਸ ਸਤਰ ਤੱਕ ਗਿਰਾਂਗੇ ਆਪਾਂ? ਸੈਂਟਰ ਦੀਆਂ ਸਰਕਾਰਾਂ, ਲੋ ਧਿਆਨ ਨਾਲ ਸੁਣਨਾ, ਸੈਂਟਰ ਦੀਆਂ ਸਰਕਾਰਾਂ, ਉਹਨਾਂ ਨੇ ਕੀ ਦਿੱਤਾ ਪੰਜਾਬ ਨੂੰ? ਔਰ ਜਦੋਂ ਮੈਂ ਇਹ ਗੱਲਾਂ ਕਰਦਾ, ਬੜੇ ਧਿਆਨ ਨਾਲ ਸੁਣਨਾ। ਜੀਐਸਟੀ ਲਾਤੀ, ਜੀਐਸਟੀ ਦਾ ਕਾਨੂੰਨ ਲਾਤਾ। ਜਦੋਂ ਉਦੋਂ ਫਾਈਨਾਂਸ ਮਿਨਿਸਟਰ ਹੁੰਦੇ ਸੀ ਸਾਡੇ ਮਨਪ੍ਰੀਤ ਬਾਦਲ, ਉਹ ਕਹਿੰਦੇ ਬੜਾ ਤਕੜਾ ਕਾਨੂੰਨ ਆ। ਮੈਂ ਕਿਹਾ ਤੁਹਾਡੇ ਹੱਥ 'ਚ ਠੂਠੇ ਦੇ ਦੇਣਗੇ। ਪੈਸੇ ਪੰਜਾਬ ਦੇ ਇਕੱਠੇ ਉਹ ਕਰਨ ਤੇ ਉਸ ਤੋਂ ਬਾਅਦ ਮੰਗਤੇ ਬਣਾ ਕੇ ਖੜਾ ਦੇਣ ਵੀ ਸਾਡੇ ਪੈਸੇ ਮੋੜ ਦਿਓ। ਭਾਈ, ਪੰਜਾਬ ਕਿਉਂ ਨਾ ਲਵੇ ਉਹਨਾਂ ਪੈਸਿਆਂ ਨੂੰ ਤੇ ਸੈਂਟਰ ਦੇ ਪੈਸੇ ਉਹਨਾਂ ਨੂੰ ਕਿਉਂ ਨਾ ਮੋੜੇ? ਭਾਖੜਾ ਡੈਮ ਸਾਡੀ, ਭਾਖੜਾ ਡੈਮ ਸਾਡੀ ਤੇ ਪਾਣੀ ਦਾ ਕੰਟਰੋਲ, ਪਾਣੀ ਦਾ, ਸਾਰੇ ਪੰਜਾਬ ਦੇ ਪਾਣੀਆਂ ਦਾ ਕੰਟਰੋਲ ਸੈਂਟਰ ਦੀ ਸਰਕਾਰ ਕਰੂ। ਤੀਹ ਕਿਲੋਮੀਟਰ ਬੀਐਸਐਫ ਆ ਕੇ ਖੜ ਗਈ, ਕਦੇ ਕਿਸੇ ਦੇ ਗੋਲੀ ਮਾਰਤੀ, ਕਦੇ ਕਿਸੇ ਦੇ ਗੋਲੀ ਮਾਰਤੀ। ਦੱਸੋ ਕਿਹੜਾ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਹੈ? ਕਿਹੜਾ ਅਮਨ ਅਮਾਨ ਹੈ? ਕਿਹੜਾ ਪਿੰਡਾਂ ਦੇ ਵਿੱਚ ਅੱਜ ਪੁਲਿਸ ਦਾ ਰਾਜ? ਉਹ ਭਾਈ, ਸਿੰਗਾਪੁਰ ਦੇ ਵਿੱਚ ਆਹ ਡਰੱਗ ਵਾਲੀ, ਚਿੱਟੇ ਵਾਲੀ ਪੁੜੀ ਵੇਚ ਕੇ ਦਿਖਾਵੇ ਤਾਂ ਕੋਈ। ਜੋਂਕਾਂ ਚਮੇੜ ਦਿੰਦੇ ਆ ਜਿਸਮ ਦੇ ਉੱਤੇ, ਜੋਂਕਾਂ ਸਾਰੀ ਉਮਰ ਵੱਢ ਵੱਢ ਖਾਂਦੀਆਂ ਨੇ, ਕੋਈ ਛੱਡਣ ਵਾਲਾ ਨਹੀਂ ਹੁੰਦਾ। ਕਰੇ ਕੋਈ। ਲੈ ਮੈਂ ਦੁਬਈ ਦੇ ਵਿੱਚ ਮੇਰਾ ਮੋਬਾਈਲ ਫੋਨ ਗੁੰਮ ਗਿਆ, ਘਰੇ ਵਾਪ ਮੈਂ ਕਹਿੰਦਾ ਜਦੋਂ ਮੈਂ ਹਵਾਈ ਜਹਾਜ਼ ਚੜ੍ਹਨ ਗਿਆ, ਉੱਥੇ ਵਾਪਸ ਦੇ ਕੇ ਗਏ। ਇਹ ਕਾਨੂੰਨ ਵਿਵਸਥਾ ਹੈ। ਘੜੀ ਗਿਰ ਗਈ ਕਿਸੇ ਦੀ ਸੋਨੇ ਦੀ, ਕੋਈ ਚੁੱਕੂਗਾ ਨਹੀਂ, ਵਾਪਸ ਆਉਂਦੀ ਹੈ ਕਿਉਂਕਿ ਕਾਨੂੰਨ ਦਾ ਭੈ ਹੈ। ਇੱਥੇ ਹਰ ਰੋਜ਼ ਚਾਰ ਬੰਦੇ ਮਰਦੇ, ਹਰ ਰੋਜ਼। ਤੇ ਕੀ ਅਸੀਂ ਸੈਂਟਰ ਤੋਂ ਐਕਸਪੈਕਟ ਨਹੀਂ ਕਰਦੇ ਵੀ ਉਹ ਵੀ ਯੋਗਦਾਨ ਪਾਵੇ? ਜੇ ਉਹਨਾਂ ਦੀ ਬੀਐਸਐਫ ਖੜੀ ਹੈ, ਹੁਣ ਤਾਂ ਭਗਵੰਤ ਮਾਨ ਚਾਲੀ ਪੰਜਾਹ ਉਹ ਲੈ ਆਇਆ, ਚਾਲੀ ਪੰਜਾਹ ਪਲਾਟੂਨਾਂ ਲੈ ਆਇਆ। ਚੰਨੀ ਨੂੰ ਤਾਂ ਕਹਿੰਦਾ ਹੁੰਦਾ ਤੇਰੀ ਡੀਲ ਹੈ। ਹੁਣ ਕਿਹੜੀ ਡੀਲ ਹੋਈ ਹੈ ਮਿੱਤਰਾ? ਹੁਣ ਕਿਉਂ ਫਿਰਦਾ? ਕਿਸਾਨੀ ਉਦੋਂ ਤੱਕ ਨਹੀਂ ਖੜੀ ਹੁੰਦੀ ਜਦ ਤੱਕ ਸਾਡੀ ਕਿਸਮਤ ਦੇ ਉੱਤੇ ਤਾਲੇ ਲਾਏ ਆ। ਉਦੋਂ ਤੱਕ ਨਹੀਂ ਖੜੀ ਹੁੰਦੀ ਕਿਸਾਨੀ। ਚਾਲੀ ਰੁਪਏ, ਚਾਲੀ ਰੁਪਏ ਤੁਹਾਨੂੰ ਐਮਐਸਪੀ ਦਿੰਦੇ ਆ ਵਧਾ ਕੇ, ਤੇ ਪੈਸਟੀਸਾਈਡ ਦੇ ਉੱਤੇ ਚਾਲੀ ਪਰਸੈਂਟ ਵਧਾ ਦਿੰਦੇ ਆ, ਖਾਦ ਦੇ ਉੱਤੇ ਚਾਲੀ ਪਰਸੈਂਟ ਵਧਾ ਦਿੰਦੇ, ਚਾਲੀ ਦੇ ਕੇ ਚਾਰ ਸੌ ਲੈ ਲੈਂਦੇ ਆ। ਲੈ ਜੇ ਭਲਾ ਹੀ ਕਰਨਾ ਪੰਜਾਬ ਦਾ, ਮੈਂ ਪੰਜਾਬ ਦੀ ਗੱਲ ਨਹੀਂ ਕਰਦਾ, ਜੇ ਭਲਾ ਹੀ ਕਰਨਾ ਪੂਰੇ ਦੇਸ਼ ਦਾ, ਉੱਤਰ ਭਾਰਤ ਦਾ, ਤੇ ਖੋਲੋ ਸਾਡੇ ਬਾਰਡਰ, ਉਹ ਖੋਲੋ ਸਾਡੇ ਬਾਰਡਰ। ਤੇ ਭਾਈ ਜੇ ਤੁਸੀਂ ਕਹਿੰਦੇ ਹੋ ਆਂਤਰਿਕ ਸੁਰੱਖਿਆ ਦੀ ਗੱਲ ਹੈ, ਹਵਾਈ ਜਹਾਜ਼, ਕੌਮਾਂਤਰੀ ਹਵਾਈ ਜਹਾਜ਼ ਉਹ ਲੈ ਕੇ ਜਾਣ ਕਣਕ ਬਾਰਡਰ ਪਾਰ ਉਜ਼ਬੇਕਿਸਤਾਨ, ਅਰਮੇਨਿਸਤਾਨ, ਕਜ਼ਾਕਿਸਤਾਨ, ਤੁਹਾਡੀ ਸਤਾਰਾਂ ਸੌ ਦੀ ਕਣਕ ਤਿੰਨ ਹਜ਼ਾਰ ਦੀ।
ਵੀਹ ਰੁਪਏ ਦਾ ਅਦਰਕ ਡੇਢ ਸੌ ਦਾ, ਪੰਜਾਹ ਰੁਪਏ ਦਾ ਦੁੱਧ ਡੇਢ ਸੌ ਦਾ। ਜੱਟ ਟਮਾਟਰ ਦੇ ਕੇ ਆਉਂਦਾ ਰਾਤ ਨੂੰ ਆੜ੍ਹਤੀਏ ਦੇ, ਸਵੇਰੇ ਪਰਚੂਨ ਦੀ ਦੁਕਾਨ ਤੇ ਪੱਚੀ ਦਾ ਵੇਚਦਾ, ਪੱਚੀ ਦਾ। ਤੇ ਛੇ ਮਹੀਨਿਆਂ ਬਾਅਦ ਜਦੋਂ ਸੀਜ਼ਨ ਨਹੀਂ ਹੁੰਦਾ, ਕੋਲਡ ਸਟੋਰੇਜ ਚੋਂ ਕੱਢ ਕੇ ਉਸੇ ਜੱਟ ਨੂੰ ਸੱਠ ਦਾ ਵੇਚ ਦਿੰਦੇ। ਕਿਉਂ ਇਹ ਸਾਡੇ ਨਾਲ ਇਹ ਕਿਉਂ ਵਿਤਕਰੇ? ਅੰਮ੍ਰਿਤਸਰ ਸਭ ਤੋਂ ਵੱਡੀ ਮੰਡੀ, ਸਭ ਤੋਂ ਵੱਡੀ ਮੰਡੀ ਸੀ ਅੰਮ੍ਰਿਤਸਰ, ਸਮਝਦੇ ਹੋ? ਔਰ ਮਹਾਰਾਜਾ ਰਣਜੀਤ ਸਿੰਘ ਉੱਥੇ ਪੰਡਾਂ ਢੋਂਦਾ ਸੀ, ਪੰਡਾਂ ਪੰਡਾਂ ਢੋਂਦਾ ਸੀ। ਇੱਕ ਬਜ਼ੁਰਗ ਦੇ ਭੇਸ ਬਦਲ ਕੇ ਰਾਤ ਨੂੰ ਚਲਿਆ ਗਿਆ। ਬਜ਼ੁਰਗ ਦੋ ਪੈਸੇ ਕਮਾਉਂਦਾ ਸੀ। ਜਦੋਂ ਉਹਦੀ ਪੰਡ ਚੱਕੀ, ਕਹਿੰਦਾ, ਬਾਬਾ ਕਿਵੇਂ ਤੇਰਾ ਰਾਜਾ? ਕਹਿੰਦਾ, ਸਵਾਹ ਦਾ ਰਾਜਾ, ਬਤਾਊਂ ਦਾ ਰਾਜਾ, ਜਿਹਨੂੰ ਇਹੀ ਨਹੀਂ ਪਤਾ ਵੀ ਸਾਡੀਆਂ ਪਿੱਠਾਂ ਟੁੱਟੀਆਂ ਪਈਆਂ ਨੇ ਤੇ ਆਹ ਜਿਹੜੇ ਇੱਥੇ ਆੜ੍ਹਤ ਕਰਦੇ ਆ, ਇਹ ਸਾਡੇ ਤੋਂ ਕਰ ਲੈਂਦੇ ਆ, ਇਹੋ ਜਿਹੇ ਰਾਜੇ ਨੂੰ ਕੀ ਕਰਨਾ ਹੈ? ਕਹਿੰਦਾ, ਅੱਛਾ ਬਾਬਾ, ਲੈ ਪੰਜ ਪੈਸੇ ਰੱਖ। ਤੇ ਰਾਤ ਨੂੰ ਉਹਦੀ ਪੰਡ ਚੁੱਕ ਕੇ ਉਹਦੇ ਘਰੇ ਛੱਡ ਕੇ ਆਇਆ। ਸਵੇਰ ਹੋਈ, ਲਾਂਭ ਲਸ਼ਕਰ ਨਾਲ ਮਹਾਰਾਜਾ ਰਣਜੀਤ ਸਿੰਘ ਉੱਥੇ ਆਇਆ ਭਾਈ। ਉਹਨੇ ਦੇਖਿਆ ਕੀ ਹੋ ਗਿਆ, ਇਹ ਤਾਂ ਰਾਤ ਨੂੰ ਇਹ ਤਾਂ ਐਵੇਂ ਹੀ ਬੰਦਾ ਸੀ ਭਾਈ, ਸਾਫਾ ਜਿਹਾ ਪਰਨਾ ਜਿਹਾ ਬੰਨਿਆ, ਇਹ ਕੌਣ ਹੈ? ਮਹਾਰਾਜਾ। ਕਹਿੰਦਾ, ਬਾਬਾ, ਗੋਡਾ ਲਾ ਕੇ ਕਹਿੰਦਾ, ਬਾਬਾ ਮੈਥੋਂ ਗਲਤੀ ਹੋ ਗਈ, ਮੈਂ ਆਵਾਮ ਦੀ ਆਵਾਜ਼ ਨਹੀਂ ਸੁਣ ਸਕਿਆ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ। ਆ ਚੱਕ ਪੰਜ ਰੁਪਈਏ, ਤੇ ਜਿੰਨੇ ਤੁਹਾਡੇ ਤੋਂ ਇਹ ਟੈਕਸ ਲੈਂਦੇ ਆ, ਇਹ ਤੁਹਾਨੂੰ ਛੇ ਛੇ ਪੈਸੇ ਹਰ ਰੋਜ਼ ਦੇਣਗੇ। ਇਹ ਪੰਜਾਬ ਦੇ ਮਹਾਰਾਜਾ ਦੀ ਅੱਜ ਤੱਕ ਦਾਨਿਸ਼ਮੰਦ ਦੀਆਂ ਕਥਾਵਾਂ ਅੰਮ੍ਰਿਤਸਰ ਦੀ ਮਜੀਦ ਮੰਡੀ ਦੇ ਵਿੱਚ ਗਾਈਆਂ ਜਾਂਦੀਆਂ ਨੇ। ਇਹ ਸੀ ਉਹ ਰਾਜੇ। ਤੇ ਅੱਜ ਮੈਨੂੰ ਕੋਈ ਦੱਸ ਦੇਵੇ ਵੀ ਪੰਜਾਬ ਦਾ ਕਿਸਾਨ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਬੈਠਾ ਸੀ ਕਿ ਨਹੀਂ ਬੈਠਾ ਸੀ? ਕੀ ਦਿੱਤਾ? ਮੈਂ ਉਦੋਂ ਵੀ ਕਹਿੰਦਾ ਸੀਗਾ ਕਿ ਕਿਸਾਨ ਵੀਰੋ, ਜੇ ਕਾਨੂੰਨ ਵਾਪਸ ਵੀ ਲੈ ਲਏ ਕਾਲੇ, ਤਾਂ ਕਿਹੜਾ ਆਪਣੀ ਪਰਿਸਥਿਤੀ ਸੁਧਰ ਜਾਣੀ ਹੈ? ਉਹ ਭਾਈ, ਜਦੋਂ ਹਰੀ ਕ੍ਰਾਂਤੀ ਆਈ, ਜਦੋਂ ਚਿੱਟੀ ਕ੍ਰਾਂਤੀ ਆਈ, ਸਾਨੂੰ ਵਰਤਿਆ, ਪੀਡੀਐਸ ਸਸਤਾ ਅਨਾਜ ਦੇਣ ਲਈ ਵਰਤਿਆ। ਹੁਣ ਲੋੜ ਨਹੀਂ ਰਹੀ। ਹੁਣ ਮੱਧ ਪ੍ਰਦੇਸ਼ ਚੋਂ ਬਾਰਾਂ ਸੌ ਰੁਪਏ ਦੀ ਕਣਕ ਮਿਲਦੀ ਹੈ। ਹੁਣ ਕਹਿੰਦੇ ਆਪੇ ਨਿਕਲੋ, ਆਪੇ ਨਿਕਲੀਏ। ਡੁਬੋਤਾ, ਡੁਬੋਤਾ ਸਿਆਸਤਦਾਨਾਂ ਨੇ, ਡੁਬੋਤਾ ਪੰਜਾਬ ਦੇ ਚੀਫ ਮਿਨਿਸਟਰਾਂ ਨੇ। ਅੱਜ ਜਿਹੜਾ ਪੰਜਾਹ ਹਜ਼ਾਰ ਕਰੋੜ ਰੁਪਈਆ ਡਬਲ ਹੋ ਕੇ ਇੱਕ ਲੱਖ ਕਰੋੜ ਰੁਪਈਆ ਲੈ ਕੇ ਤੁਹਾਡੇ ਲੱਗਦਾ, ਤੁਹਾਡੀ ਜ਼ਿੰਦਗੀ ਨੂੰ ਬਿਹਤਰ ਬਣਾਉਂਦਾ, ਉਹ ਖਾ ਜਾਂਦੇ।